ਪਹਾੜਾਂ 'ਚ ਹੋ ਰਹੀ ਲਗਾਤਾਰ ਤੇਜ਼ ਬਰਸਾਤ ਦੀ ਵਜ੍ਹਾ ਨਾਲ ਨਦੀਆਂ ਨਾਲੇ ਉੱਪਾਨਦੇ ਨੇ ਉਸਦੀ ਵਜ੍ਹਾ ਨਾਲ ਲੋਕਾਂ ਨੂੰ ਫ਼ਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਜ਼ਾ ਤਸਵੀਰਾਂ ਪਠਾਨਕੋਟ ਖੁੱਡੀ ਪੁਲ ਦੀਆਂ ਸਾਹਮਣੇ ਆਈਆਂ ਨੇ ਜਿੱਥੇ ਪਾਣੀ ਦੇ ਤੇਜ਼ ਹੋਣ ਦੇ ਵਜ੍ਹਾ ਨਾਲ ਲੋਕਾਂ ਨੂੰ ਫ਼ਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜੀ ਆਪ ਦਾ ਨਾਮ ਕੀ ਹੈ ਮੈਂ ਰਾਮ ਸੱਜਨ ਕੁਮਾਰ ਹਾਂ ਸੱਜਨ ਜੀ ਇਹ ਇੱਥੇ ਕਦੋਂ ਸੇ ਇਹ ਪ੍ਰੋਬਲਮ ਚੱਲ ਰਹੀ ਹੈ ਇਹ ਬਹੁਤ ਦਿਨ ਸਹਿ ਹੈ ਕਾਫੀ ਟਾਈਮ ਸਹਿ ਹੈ ਸਾਰਾ ਬੋਸ ਮੁਕਾ ਹੈ ਅਸੀਂ ਤਾਂ ਐਸੀ ਰਤਾ ਉਹਦੇ ਟੂਟੀ ਵੀ ਤੋਗਾ ਟੂਟੀ ਵੀ ਗਿਆ ਐ ਇੱਕ ਵਾਰ ਇਧਰ ਬੰਦੇ ਵੀ ਫਸ ਗਿਆ ਥਾ ਐਸੀ ਬਾਰਿਸ਼ ਆਇਆ ਥਾ ਪੂਰਾ ਪਾਣੀ ਆਇਆ ਬੰਦਿਸ਼ ਕੇੰਦਰ ਚਲਾ ਗਿਆ ਥਾ ਅਭੀ ਤੱਕ ਹਾਲ ਕੋਈ ਨਹੀਂ ਕੋਈ ਹਾਲ ਨਹੀਂ ਸ਼ਕਾ ਹੁਆ ਕੀ ਨਾਮ ਹੈ ਮੇਰਾ ਨਾਮ ਅਮਿਤ ਕੁਮਾਰ ਹੈ ਤੇ ਮੈਂ ਪਿੰਡ ਮਨਵਾਲ ਦਾ ਰਹਿਣ ਵਾਲਾ ਤੇ ਇੱਥੇ ਸੜਕਾਂ ਦੇ ਕੰਮ ਤੇ ਜਾਣ ਲਈ ਦੇਰ ਹੋ ਜਾਂਦੀ ਹੈ ਕਈ ਵਾਰ ਹਾਸਾ ਵੀ ਹੋ ਜਾਂਦਾ ਹੈ ਪਰ ਸਰਕਾਰ ਇੱਥੇ ਦੇਖਦੀ ਨਹੀਂ ਹੈ ਕਿਉਂਕਿ ਬੱਚੇ ਜਾ ਰਹੇ ਨੇ ਐਸੇ ਸੀ ਦੇ ਬੱਚੇ ਜਾ ਰਹੇ ਐਥੋਂ ਪਰ ਆ ਜਾਣਦਾ ਮੈਂ ਕਿ ਇਹ ਬਣਾਇਆ ਨਹੀਂ ਹਲੇ ਤੱਕ ਕਿਸੇ ਨੇ ਵੀ ਕਿਉਂਕਿ ਹਰ ਵਾਰ ਬੰਦੇ ਦਿਖਦੇ ਰਹਿੰਦੇ ਇੱਥੇ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਬਾਰੇ ਖਿਆਲ ਰੱਖਿਆ ਜਾਵੇ ਮੇਰਾ ਨਾਮ ਸੁਨੀਲ ਪ੍ਰਧਾਨ ਸ਼ੀਲਾ ਲਮੀਣੀ ਕਹਿੰਦੇ ਮੈਨੂੰ ਜੀ ਤੇ ਮੈਂ ਇਸਲੇ ਪ੍ਰਸਾਦ ਸਿੰਘ ਦੇ ਨਾਮ ਬਰਸਾਦ ਦੀ ਬਜਰੇ ਸਰ ਤੁਸੀਂ ਦਿਖਣੇ ਡਦੇ ਹੋ ਇਹ ਤਾਂ ਮੈਨੂੰ ਲੱਗਾ ਪ੍ਰਾਨਕੋਟ ਦਾ ਜਿਹੜਾ ਵਾਟਰਫਾਲ ਬਣਿਆ ਪਿਆ ਇੱਥੇ ਬਹੁਤ ਮਾਰੇ ਅਲਾ ਦਾ ਪ੍ਰਸ਼ਾਸਨ ਮੈਨੂੰ ਇਹ ਨਹੀਂ ਸਮਝਦਾ ਕਿ ਕਿਹੜੀ ਕੁੰਮ ਕਰਨੀ ਨਹੀਂ ਇਹਦੇ ਸੁੱਤੇ ਦਾ ਇਥੇ ਕੋਈ ਵੱਡਾ ਹਾਦਸਾ ਦੇਖੋ ਕੋਈ ਮਰਮਰਾਜਾ ਮੈਨੂੰ ਲੱਗਦਾ ਇਹਨਾਂ ਨੇ ਫਿਰ ਫਿਰ ਉਹਦੇ ਉਹਦੇ ਬਾਅਦ ਚ ਜਿਹੜਾ ਇਹਦੇ ਨਾਲ ਮਸਤ ਧਿਆਨ ਦੇਣਗੇ ਸਰ ਬੜੀ ਸ਼ਰਮ ਵਾਲੀ ਗੱਲ ਆ ਨਾ ਕਾਰਪੋਰੇਸ਼ਨ ਇਹਦੇ ਉੱਤੇ ਕੰਮ ਕਰਨਦੀ ਤੇ ਨਾ ਹੀ ਪੰਜਾਬ ਸਰਕਾਰ ਇਹਦੇ ਉੱਤੇ ਕੰਮ ਕਰਨ ਕਰਨਦੀ ਪੰਜਾਬ ਸਰਕਾਰ ਆ ਜਿਹੜੀ ਗੱਲਾਂ ਤੇ ਉੱਪੀ ਬੜੀਆਂ ਬੜੀਆਂ ਕਰਨਦੀ ਆ ਕੀ ਪੰਜਾਬ ਦੇ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਇਧਰੋਂ ਲੱਗਦੇ ਨਹੀਂ ਉਹਨਾਂ ਨੂੰ ਕੱਖ ਨਹੀਂ ਪਤਾ ਵੀ ਇੱਥੇ ਇੱਥੇ ਕੀ ਹੋਣਾ ਕੀ ਨਹੀਂ ਹੋਣਾ ਬੜਾ ਧੋਖਾ ਵਾਲੀ ਗੱਲ ਆ ਭਾਜਪਾ ਤੋਂ ਕੋਈ ਸਾਲਿਓ ਚੱਲਿਆ ਕੋਈ ਉਧਰ ਬਸੇ ਕਾਮਰਾ ਮਾਰਿਆ ਪਰੇ ਉਹ ਕੰਡਾ ਕੰਡਾ ਜਿਹੜਾ ਸਾਰਾ ਰੋੜਿਆ ਪਿਆ ਤੇ ਇੰਨੀ ਜਿਆਦਾ ਜਿਹੜੀ ਰੋਡ ਦੀ ਸੜਕ ਦੀ ਬੱਤਰ ਹਾਲਤ ਹੋਣ ਦੇ ਬਾਵਜੂਦ ਵੀ ਕਿਹੜਾ ਨਾ ਪ੍ਰਸ਼ਾਸਨ ਦਾ ਕੋਈ ਨੁਮੰਦਾ ਇੱਧਰ ਧਿਆਨ ਦੇਣ ਡਿਆ ਪਨਾਇ ਕਾਰਪੋਰੇਸ਼ਨ ਵਾਲੇ ਇੱਧਰ ਧਿਆਨ ਦੇਣ ਡੇ ਮੰਗ ਸਰ ਇਹ ਕਰਨੇ ਆ ਵੀ ਇਹ ਜੜਾਈ ਦਾ ਜਿਹੜੀ ਸਾਰੀ ਕੀਤੀ ਜਾਏ ਤੇ ਜਲਦੀ ਤੋਂ ਜਲਦੀ ਇਹਦਾ ਵਧੀਆ ਤਰੀਕੇ ਨਾਲ ਹਾਲ ਕੀਤਾ ਜਾਏ ਤਾਂ ਕਿ ਜੇ ਕੋਈ ਵੱਡਾ ਹਾਸਾ ਹੋਣ ਤੋਂ ਜਿਹੜਾ ਰੁਕਿਆ ਜਾ ਸਕੇ ਜਾਂ ਪ੍ਰਸ਼ਾਸਨ ਇੰਤਜ਼ਾਰ ਕਰਨ ਡਿਆ ਕਿ ਇਹਦਾ ਬੱਚਾ ਕੋਈ ਰੋੜ ਜਗਾ ਕੋਈ ਇਥੇ ਮਰ ਜੇਗਾ ਕੋਈ ਇਥੇ ਹਾਦਸਾ ਹੋ ਜਾਏਗਾ ਪਰ ਇਹ ਬਾਅਦ ਇਹਨਾਂ ਨੇ ਕੰਮ ਚਾਲੂ ਕਰਨਾ ਬਹੁਤ ਮਾੜੀ ਗੱਲ ਆ ਮੈਂ ਕਹਿੰਦਾ ਵੀ ਜਿੰਨੇ ਵੀ ਸਰਕਾਰਾਂ ਦੇ ਕਿਹੜੇ ਜਿੰਨੇ ਜਿਹੜੇ ਦਾਅਵੇ ਕਰਦੀਆਂ ਐਵੇਂ ਝੂਠੇ ਆਂ ਇਹ ਕਰਤਾਹੀਂ ਉਹ ਕਰਤਾ ਆਈ ਨਹੀਂ ਇਹਨਾਂ ਨੂੰ ਮੰਨਦੇ ਪ੍ਰੈਕਟੀਕਲੀ ਤੁਸੀਂ ਆਪ ਆਪ ਦੇਖ ਲਓ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਪਾਣੀ ਰੁਗਿਆ ਪਿਆ ਜਗ੍ਹਾ ਜਗ੍ਹਾ ਮੜੇ ਮੜੇ ਹੁਣ ਮੈਂ ਹੀ ਲੰਘਣਾ ਏਦੋਂ ਆਡੀ ਵਰਕਸ਼ਾਪ ਇੱਧਰ ਮੋਟਰਸਾਈਕਲਾਂ ਦੀ ਮੇਰੇ ਛੋਟੇ ਭਰਾਵਾਂ ਦਾ ਕੰਮ ਆ ਤੇ ਮੈਨੂੰ ਮੈਂ ਇੱਥੇ ਰੁਗਿਆ ਮੈਂ ਡਰ ਗਿਆ ਮੈਂ ਮੈਂ ਭਰਾਵਾ ਆਪਣੀ ਜ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਤੇ ਤੁਹਾਡੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਪੈਸਾ ਲਿਆਵਾ ਜਿਨ੍ਹਾਂ ਨੇ ਜਿਹੜੀ ਸਾਡੀ ਗੱਲ ਜਿਹੜੀ ਉੱਥੇ ਤੇ ਪ੍ਰਸ਼ਾ ਮੈਂ ਕਹਿੰਨਾ ਪ੍ਰਸ਼ਾਸਨ ਤੇ ਕਰਪਾ ਜਾਓ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਓ ਜੈ ਹਿੰਦ ਜੈ ਭਾਰਤ ਭਾਈ ਮੇਰਾ ਨਾਮ ਸੁਣੋ ਮੈਂ ਉਪਰਲੇ ਮਨਵਾਲ ਤੋਂ ਆਣਾ ਇਥੋਂ ਦਿੱਲੀ ਕੰਮ ਤੇ ਜਾਣਾ ਹੁੰਦਾ ਹੈ ਬਰਸਾਤਾਂ ਦੇ ਦਿਨਾਂ ਚ ਇੱਥੇ ਬਹੁਤ ਦਿੱਕਤ ਹੋਗੇ ਪਿਛਲੇ ਸਾਲ ਪੋਲਰ ਰੋਡ ਦੇ ਇੱਥੋਂ ਦੀ ਤੇ ਸੜਕ ਵੀ ਬਣਾਈ ਉੱਥੇ ਫੇਰ ਕੋਈ ਪੈ ਕੇ ਦੇ ਉੱਪਰ ਪਿੱਛੇ ਵੀ ਹਲੀ ਜਸਟ ਹਲੀ ਮਹੀਨਾ ਵੀ ਨਹੀਂ ਹੋਇਆ ਸੜਕ ਬਣਾਏ ਦੇ ਨੂੰ ਉਹ ਚ ਟੋਏ ਪੈ ਗਏ ਦੇ ਤੇ ਕਈ ਹਾਸ ਤੇ ਇੰਨੀ ਵਾਰ ਤੇ ਲੋਕਾਂ ਨੂੰ ਕਹਿ ਕੂ ਕੇ ਵੀ ਸਭ ਨੂੰ ਕਹਿ ਕੇ ਜਿਹੜੇ ਰਾਜਨੀਤੀਬੰਦੇ ਉੱਥੇ ਵੀ ਆਪਣੀ ਰਾਜਨੀਤੀ ਗਰਮ ਕਰਦੇ ਆ ਆਂਦਾ ਕੋਈ ਵੀ ਨਹੀਂ ਇੱਥੇ ਜੀ ਤੇ ਮੰਗ ਇਹੀ ਕਰਨਿਆ ਕਿ ਹੁਣ ਇੱਥੋਂ ਦੀ ਚੱਜ ਦਾ ਕੋਈ ਰੋਡ ਬਣਾਇਆ ਜਾਏ ਕਿ ਆਰ ਪਾਰ ਟੱਪਣ ਵਾਸਤੇ ਕੋਈ ਸੋਲੂਸ਼ਨ ਹੋਏ